ਮੈਂ ਤੁਹਾਡੇ ਨਾਲ ਦਾਲ ਦੀ ਇੱਕ ਅਜਿਹੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ ਜਿਹੜੀ ਕਿ ਸਾਡੇ ਸਰੀਰ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਨੂੰ ਦੂਰ ਕਰਦੀ ਹੈ, ਜਾਂ ਇਹ ਕਹਿ ਲਈਏ ਕਿ ਸਾਡੇ ਬਹੁਤ ਸਾਰੇ ਰੋਗ ਦੂਰ ਕਰਦੀ ਹੈ। ਇਸ ਦਾਲ ਨੂੰ ਬਣਾਉਣ ਦਾ ਤਰੀਕਾ ਥੋੜ੍ਹਾ ਜਿਹਾ ਵੱਖਰਾ ਹੈ। ਇਹਨੂੰ ਬਣਾਉਣ ਤੋਂ ਪਹਿਲਾਂ ਤੁਸੀਂ 5 ਤੋਂ 6 ਘੰਟੇ ਪਹਿਲਾਂ ਜਾਂ ਪੂਰੀ ਰਾਤ ਭਰ ਦੇ ਲਈ ਪਾਣੀ ਦੇ ਵਿੱਚ ਭਿਉਂ ਕੇ ਰੱਖਣਾ ਹੈ। ਪਰ ਭਿਉਣ ਤੋਂ ਪਹਿਲਾਂ ਇਹਨੂੰ ਧੋਣਾ ਚੰਗੀ ਤਰ੍ਹਾਂ, 4-5 ਵਾਰੀ ਧੋ ਕੇ ਫਿਰ ਭਿਉਣਾ ਵਾ। ਦੇਖਣ ਨੂੰ ਇਹ ਦਾਲ ਇਸ ਤਰ੍ਹਾਂ ਦੀ ਹੁੰਦੀ ਹੈ, ਥੋੜ੍ਹੀ ਜਿਹੀ ਮਸਰ ਦੀ ਦਾਲ ਦੀ ਤਰ੍ਹਾਂ ਲੱਗਦੀ ਆ, ਪਰ ਇਸ ਦਾਲ ਦਾ ਨਾਮ ਹੈ ਜੀ ਕੁਲਥੀ ਦੀ ਦਾਲ। ਇਸ ਨੂੰ ਮੈਂ 5 ਤੋਂ 6 ਵਾਰੀ ਧੋਣ ਦੇ ਬਾਅਦ ਪਾਣੀ ਦੇ ਵਿੱਚ ਪੂਰੀ ਰਾਤ ਭਰ ਦੇ ਲਈ ਭਿਉਂ ਕੇ ਰੱਖਿਆ ਸੀਗਾ। ਤੁਸੀਂ ਦੇਖ ਸਕਦੇ ਹੋ ਇਸ ਦੇ ਪਾਣੀ ਦਾ ਕਲਰ ਜਿਹੜਾ ਹੈ ਉਹ ਚੇਂਜ ਹੋ ਗਿਆ। ਜ਼ਿਆਦਾ ਦੇਰ ਪਈ ਰਹੇਗੀ ਤਾਂ ਇਸ ਪਾਣੀ ਦਾ ਕਲਰ ਹੋਰ ਵੀ ਡਾਰਕ ਹੋ ਜਾਏਗਾ, ਕਿਉਂਕਿ ਇਸ ਨੂੰ ਧੋ ਕੇ ਭਿਉਣਾ ਜ਼ਰੂਰੀ ਇਸ ਕਰਕੇ ਹੁੰਦਾ ਹੈ ਕਿਉਂਕਿ ਇਸ ਪਾਣੀ ਨੂੰ ਅਸੀਂ ਡੋਲ੍ਹਣਾ ਨਹੀਂ ਹੁੰਦਾ। ਇਸ ਪਾਣੀ ਦਾ ਤੁਸੀਂ ਸੇਵਨ ਕਰਨਾ ਹੈ ਜੀ ਖਾਲੀ ਪੇਟ। ਜਿਨ੍ਹਾਂ ਨੂੰ ਗੁਰਦੇ ਦੀ ਪੱਥਰੀ ਆ ਜਾਂ ਪਿੱਤੇ ਦੀ ਪੱਥਰੀ ਆ, ਉਹ ਲੋਕ ਰੋਜ਼ਾਨਾ ਇਸ ਪਾਣੀ ਦਾ ਸੇਵਨ ਕਰਨ। ਤਕਰੀਬਨ 15 ਦਿਨ ਸੇਵਨ ਕਰਨ ਦੇ ਬਾਅਦ ਉਹਨਾਂ ਦੀ ਪੱਥਰੀ ਦੀ ਸਮੱਸਿਆ ਖਤਮ ਹੋ ਜਾਏਗੀ। ਇਸ ਦਾਲ ਨੂੰ ਮੈਂ ਕੁੱਕਰ ਦੇ ਵਿੱਚ ਬਣਾ ਰਹੀ ਹਾਂ। ਵੈਸੇ ਜੇਕਰ ਤੁਹਾਡੇ ਕੋਲੇ ਘਰ ਦੇ ਵਿੱਚ ਚੁੱਲ੍ਹਾ ਹੈ ਜਾਂ ਹਾਰੀ ਹੈ ਤਾਂ ਤੁਸੀਂ ਇਸ ਦਾਲ ਨੂੰ ਉਸ ਤੇ ਬਣਾਓ। ਕੁੱਕਰ ਦੇ ਵਿੱਚ ਆਪਾਂ ਹਲਦੀ ਤੇ ਨਮਕ ਪਾ ਕੇ ਥੋੜਾ ਪਾਣੀ ਐਡ ਕਰਕੇ ਇਸ ਨੂੰ ਬੋਇਲ ਹੋਣ ਲਈ ਰੱਖ ਦਿੱਤਾ। ਇਹਨੂੰ ਆਪਾਂ ਕਵਰ ਨਹੀਂ ਕੀਤਾ ਜੀ। ਸਭ ਤੋਂ ਪਹਿਲਾਂ ਇਹਦੀ ਝੱਗ ਜਿਹੜੀ ਆ ਉਹ ਰਿਮੂਵ ਕਰ ਦੇਣੀ ਆ। ਜਦੋਂ ਆਪਾਂ ਇਹਦੀ ਝੱਗ ਰਿਮੂਵ ਕਰ ਦਿੱਤੀ, ਉਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਇੱਕ ਤੇਜ ਪੱਤਾ ਤੇ ਦਾਲਚੀਨੀ ਦਾ ਇੱਕ ਛੋਟਾ ਜਿਹਾ ਟੁਕੜਾ ਇਹ ਪਾ ਕੇ ਫਿਰ ਆਪਾਂ ਇਸ ਨੂੰ ਸੀਟੀ ਲਵਾਉਣੀ ਆ। ਇਸ ਗੱਲ ਦਾ ਧਿਆਨ ਰੱਖਣਾ ਕਿ ਇਸ ਦਾਲ ਨੂੰ ਬਣਾਉਣ ਦੇ ਲਈ ਥੋੜੀ ਜਿਹੀ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਇੱਧਰ ਆਪਾਂ ਉਨੇ ਟਾਈਮ ਦੇ ਵਿੱਚ ਸਾਰਾ ਜਿਹੜਾ ਤੜਕਾ ਹੈ ਉਸ ਦੇ ਲਈ ਸਾਰੀਆਂ ਚੀਜ਼ਾਂ ਕੱਟ ਲਈਆਂ। ਦਾਲ ਸਾਡੀ ਬਣ ਗਈ। ਇਹ ਥੋੜੀ ਖੜਵੀਂ ਬਣਦੀ ਆ। ਇਸ ਨੂੰ ਤੁਸੀਂ ਹੱਥ ਲਗਾ ਕੇ ਦੇਖੋਗੇ, ਦਾਲ ਜਿਹੜੀ ਸਾਡੀ ਉਹ ਬਿਲਕੁਲ ਮੈਸ਼ ਹੁੰਦੀ ਆ। ਇਹਦਾ ਮਤਲਬ ਹੈ ਕਿ ਦਾਲ ਸਾਡੀ ਪਰਫੈਕਟਲੀ ਬਣ ਗਈ ਹੈ। ਦੇਖਣ ਨੂੰ ਭਾਵੇਂ ਇਹ ਇਸ ਤਰ੍ਹਾਂ ਲੱਗ ਰਹੀ ਹੈ, ਪਰ ਇਹ ਬਿਲਕੁਲ ਮੈਸ਼ ਹੋ ਰਹੀ ਹੈ ਬਹੁਤ ਹੀ ਈਜ਼ੀਲੀ, ਤਾਂ ਇਹ ਪਰਫੈਕਟਲੀ ਡਨ ਹੈ। ਜੇਕਰ ਤੁਹਾਨੂੰ ਪੂਰੀ ਜਿਸ ਤਰ੍ਹਾਂ ਆਪਾਂ ਦਾਲ ਖਾਂਦੇ ਉਸ ਤਰ੍ਹਾਂ ਦੀ ਚਾਹੀਦੀ ਹੈ ਤਾਂ ਇਹਨੂੰ ਤੁਸੀਂ ਮੈਸ਼ਰ ਦੇ ਨਾਲ ਜਾਂ ਘੋਟਣੀ ਦੇ ਨਾਲ ਇਹਨੂੰ ਘੋਟ ਸਕਦੇ ਹੋ। ਤੇ ਹੁਣ ਆਪਾਂ ਇਸ ਦਾਲ ਦਾ ਤੜਕਾ ਲਗਾਵਾਂਗੇ। ਇਸ ਦੇ ਲਈ ਮੈਂ ਦੇਸੀ ਘਿਓ ਦੀ ਵਰਤੋਂ ਕਰ ਰਹੀ ਹਾਂ ਜੀ। ਕੜਾਈ ਦੇ ਵਿੱਚ ਜਿਵੇਂ ਘਿਓ ਗਰਮ ਹੋ ਗਿਆ, ਆਪਾਂ ਇਸ ਦੇ ਵਿੱਚ ਸਭ ਤੋਂ ਪਹਿਲਾਂ ਜੀਰਾ ਤੇ ਹਿੰਗ ਪਾ ਦਿੱਤੀ ਹੈ। ਹਿੰਗ ਬਹੁਤ ਜ਼ਰੂਰੀ ਹੈ, ਬਹੁਤ ਸਾਰੀਆਂ ਸਾਡੀਆਂ ਬਿਮਾਰੀਆਂ ਪੇਟ ਦੀਆਂ ਦੂਰ ਕਰਦੀ ਹੈ। ਇਸ ਦੇ ਬਾਅਦ ਅਸੀਂ ਇਸ ਦੇ ਵਿੱਚ ਲਸਣ ਪਾਵਾਂਗੇ। ਲਸਣ ਨੂੰ ਆਪਾਂ ਹਲਕਾ ਗੋਲਡਨ ਬਰਾਊਨ ਹੋਣ ਦੇਣਾ। ਉਸ ਦੇ ਬਾਅਦ ਇਸ ਦੇ ਵਿੱਚ ਅਦਰਕ ਐਡ ਕਰ ਦਿਆਂਗੇ। ਬਿਲਕੁਲ ਥੋੜਾ ਜਿਹਾ ਅਦਰਕ ਨੂੰ ਸੇਕ ਲਵਾਉਣਾ, ਬਹੁਤ ਜ਼ਿਆਦਾ ਸੇਕ ਨਹੀਂ ਲਵਾਉਣਾਗਾ। ਫਿਰ ਆਪਾਂ ਇਸ ਦੇ ਵਿੱਚ ਪਿਆਜ਼ ਐਡ ਕਰ ਦਿਆਂਗੇ। ਪਿਆਜ਼ ਨੂੰ ਆਪਾਂ ਗੋਲਡਨ ਬਰਾਊਨ ਹੋਣ ਤੱਕ ਭੁੰਨਣਾ। ਵੈਸੇ ਪਿਆਜ਼ ਜਿਹੜਾ ਦਾਲ ਦੇ ਤੜਕੇ ਦੇ ਵਿੱਚ ਜਿੰਨਾ ਥੋੜਾ ਜਿਹਾ ਜ਼ਿਆਦਾ ਭੁੰਨਿਆ ਜਾਏਗਾ ਉਨਾ ਹੀ ਵਧੀਆ ਟੇਸਟੀ ਆਏਗਾ, ਪਰ ਇਸ ਨੂੰ ਸਾੜਨਾ ਨਹੀਂ ਹੈ ਜੀ, ਮਤਲਬ ਗੋਲਡਨ ਬਰਾਊਨ ਥੋੜਾ ਜਿਹਾ ਡਾਰਕ ਕਰ ਲੈਣਾ ਵਾ।
ਹੁਣ ਆਪਾਂ ਇਸ ਦੇ ਵਿੱਚ ਟਮਾਟਰ ਐਡ ਕਰ ਦਿਆਂਗੇ ਤੇ ਨਾਲ ਹੀ ਆਪਾਂ ਇਹਦੇ ਵਿੱਚ ਥੋੜੇ ਜਿਹੇ ਮਸਾਲੇ ਐਡ ਕਰ ਦਿਆਂਗੇ, ਕਿਉਂਕਿ ਅਸੀਂ ਦਾਲ ਨੂੰ ਬਣਾਉਂਦੇ ਸਮੇਂ ਉਹਦੇ ਵਿੱਚ ਹਲਦੀ ਤੇ ਨਮਕ ਪਾਇਆ ਸੀ, ਇਸ ਕਰਕੇ ਇੱਥੇ ਆਪਾਂ ਥੋੜਾ ਜਿਹਾ ਘੱਟ ਨਮਕ ਐਡ ਕੀਤਾ ਵਾ। ਥੋੜੀ ਜਿਹੀ ਲਾਲ ਮਿਰਚ ਐਡ ਕੀਤੀ ਹੈ ਤੇ ਧਨੀਆ ਪਾਊਡਰ ਐਡ ਕੀਤਾ। ਇਹਨੂੰ ਆਪਾਂ ਕਵਰ ਕਰਕੇ ਮਸਾਲੇ ਨੂੰ ਪਕਾ ਲੈਣਾ 1 ਤੋਂ 1.5 ਮਿੰਟ ਦੇ ਲਈ, ਸਲੋ ਫਲੇਮ ਦੇ ਉੱਪਰ, ਬਹੁਤ ਜ਼ਿਆਦਾ ਨਹੀਂ ਪਕਾਉਣਾਗਾ। ਤੇ ਮਸਾਲਾ ਸਾਡਾ ਰੈਡੀ ਹੈ, ਡਨ ਹੋ ਚੁੱਕਾ ਹੈ ਜੀ। ਹੁਣ ਆਪਾਂ ਇਸ ਦੇ ਵਿੱਚ ਦਾਲ ਜਿਹੜੀ ਆ ਉਹ ਪਾ ਦਿਆਂਗੇ। ਦਾਲ ਨੂੰ ਮੈਂ ਥੋੜਾ ਜਿਹਾ ਘੋਟ ਲਿਆ, ਤੁਸੀਂ ਦੇਖ ਸਕਦੇ ਹੋ ਉਹਦਾ ਕਲਰ ਵੀ ਬਹੁਤ ਸੋਹਣਾ ਆਇਆ ਵਾ ਦਾਲ ਦਾ, ਤੇ ਦਾਲ ਜਿਹੜੀ ਸਾਡੀ ਬਿਲਕੁਲ ਪਰਫੈਕਟਲੀ ਬਣ ਕੇ ਰੈਡੀ ਹੈ। ਹੁਣ ਆਪਾਂ ਇਸ ਦੇ ਵਿੱਚ ਹਰੀ ਮਿਰਚ ਪਾ ਦਿੱਤੀ ਹੈ। ਹਰੀ ਮਿਰਚ ਦਾ ਟੇਸਟ ਦਾਲ ਦੇ ਵਿੱਚ ਬਹੁਤ ਵਧੀਆ ਆਉਂਦਾ ਹੈ। ਇਹ ਰਫਲੀ ਕੱਟ ਕੇ ਤੁਸੀਂ ਇਸ ਦੇ ਵਿੱਚ ਐਡ ਕਰ ਸਕਦੇ ਹੋ। ਥੋੜਾ ਗਰਮ ਪਾਣੀ ਪਾ ਦਿਆਂਗੇ, ਇੱਕ ਬੋਇਲ ਇਸ ਨੂੰ ਦਵਾ ਦਿਆਂਗੇ ਤੇ ਲਾਸਟ ਦੇ ਵਿੱਚ ਗਰਮ ਮਸਾਲਾ ਐਡ ਕਰ ਦਿਆਂਗੇ ਥੋੜਾ ਜਿਹਾ ਫਲੇਵਰ ਦੇ ਲਈ। ਦਾਲ ਸਾਡੀ ਬਣ ਗਈ ਹੈ ਜੀ। ਵੈਸੇ ਇਹ ਦਾਲ ਜਿਹੜੀ ਆ ਲੰਚ ਟਾਈਮ ਦੇ ਵਿੱਚ ਤੁਸੀਂ ਖਾਣੀ ਆ। ਲੰਚ ਟਾਈਮ ਇਹਦਾ ਸਭ ਤੋਂ ਬੈਸਟ ਟਾਈਮ ਹੈ ਦਾਲ ਖਾਣ ਦਾ। ਤੇ ਇਸ ਨੂੰ ਆਪਾਂ ਸਰਵ ਕਰ ਲਾਂਗੇ ਜੀ ਇੱਕ ਬੋਲ ਦੇ ਵਿੱਚ। ਵੈਸੇ ਜੇਕਰ ਜਿੰਨਾ ਹੋ ਸਕੇ ਇਸ ਦਾਲ ਨੂੰ ਤੁਸੀਂ ਪਤਲਾ ਰੱਖੋ, ਪਤਲੀ ਦਾਲ ਬਹੁਤ ਜ਼ਿਆਦਾ ਗੁਣਕਾਰੀ ਹੈ ਇਹ। ਜੇਕਰ ਇਸ ਦਾਲ ਦੇ ਗੁਣਾਂ ਦੀ ਗੱਲ ਕਰੀਏ ਤਾਂ ਇਹ ਇੱਕ ਮਾਸਾਹਾਰੀ ਭੋਜਨ ਖਾਣ ਦੇ ਬਰਾਬਰ ਦਾਲ ਮੰਨੀ ਜਾਂਦੀ ਹੈ। ਪਹਾੜੀ ਲੋਕ ਆਮ ਠੰਡ ਦੇ ਮੌਸਮ ਦੇ ਵਿੱਚ ਇਸ ਦਾਲ ਦਾ ਸੇਵਨ ਕਰਦੇ ਆ। ਇਹ ਗੁਰਦੇ ਤੇ ਪਿੱਤੇ ਦੀ ਪੱਥਰੀ ਦੇ ਇਲਾਵਾ ਸਰੀਰ ਦੀਆਂ ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ, ਜਿਵੇਂ ਸ਼ੂਗਰ ਦੀ ਆ, ਦਿਲ ਦੀ ਆ ਜਾਂ ਅਸਥਮਾ ਦੀ ਪ੍ਰੋਬਲਮ ਆ, ਲੇਡੀਜ਼ ਦੀ ਪੀਰੀਅਡ ਦੀ ਪ੍ਰੋਬਲਮ ਆ, ਉਹਨਾਂ ਦੇ ਲਈ ਇਹ ਦਾਲ ਬਹੁਤ ਹੀ ਗੁਣਕਾਰੀ ਆ। ਕਹਿ ਲਓ ਕਿ ਹਰ ਤੁਸੀਂ ਤੀਜੇ ਚੌਥੇ ਦਿਨ ਇਸ ਦਾਲ ਦਾ ਸੇਵਨ ਕਰੋ ਤੇ ਲੰਚ ਟਾਈਮ ਦੇ ਵਿੱਚ, ਯਾਨੀ ਕਿ ਦੁਪਹਿਰ ਦੇ ਸਮੇਂ ਇਸ ਦਾਲ ਦਾ ਜਿਹੜਾ ਸੇਵਨ ਆ ਉਹ ਸਭ ਤੋਂ ਬੈਸਟ ਮੰਨਿਆ ਗਿਆ ਵਾ। ਜਿਨ੍ਹਾਂ ਨੂੰ ਕਬਜ਼ ਦੀ ਸਮੱਸਿਆ ਰਹਿੰਦੀ ਆ, ਉਹਨਾਂ ਦੇ ਲਈ ਵੀ ਇਹ ਦਾਲ ਬਹੁਤ ਹੀ ਜ਼ਿਆਦਾ ਗੁਣਕਾਰੀ ਆ। ਇਸ ਦੇ ਇਲਾਵਾ ਸ਼ੂਗਰ ਦੀ ਸਮੱਸਿਆ, ਪੇਸ਼ਾਬ ਦੀ ਸਮੱਸਿਆ ਹੋਵੇ, ਇਸ ਤਰ੍ਹਾਂ ਦੀ ਕੋਈ ਵੀ ਸਰੀਰ ਦੀ ਪ੍ਰੋਬਲਮ ਆ, ਉਸ ਦੇ ਵਿੱਚ ਇਹ ਦਾਲ ਗੁਣਾਂ ਦੀ ਖਾਣ ਹੈ। ਇਸ ਕਰਕੇ ਠੰਡ ਦੇ ਮੌਸਮ ਦੇ ਵਿੱਚ ਇਸ ਦਾਲ ਨੂੰ ਬਣਾ ਕੇ ਇਸ ਦਾ ਸੇਵਨ ਜ਼ਰੂਰ ਕਰੋ। ਇੱਕ ਵਾਰ ਫਿਰ ਤੋਂ ਮੈਂ ਤੁਹਾਨੂੰ ਇਸ ਦਾ ਨਾਮ ਦੱਸ ਦਿੰਦੀ ਹਾਂ ਕਿ ਸਾਡੇ ਇਲਾਕੇ ਦੇ ਵਿੱਚ ਇਸ ਨੂੰ ਕੁਲੱਥੀ ਦੀ ਦਾਲ ਕਿਹਾ ਜਾਂਦਾ ਹੈ। ਕਈ ਲੋਕ ਇਸ ਨੂੰ ਕੁਲਥੀ ਦੀ ਦਾਲ ਵੀ ਬੋਲਦੇ ਆ। ਤੇ ਪੰਸਾਰੀ ਦੀ ਦੁਕਾਨ ਤੋਂ ਜਾਂ ਜਿੱਥੋਂ ਵੀ ਆਪਾਂ ਸਮਾਨ ਲੈਂਦੇ ਆ, ਉੱਥੇ ਇਹ ਆਸਾਨੀ ਨਾਲ ਮਿਲ ਜਾਂਦੀ ਆ। ਪਹਾੜੀ ਇਲਾਕਿਆਂ ਦੀ ਇਹ ਦਾਲ ਜਿਹੜੀ ਆ, ਇਹ ਉਧਰਲੇ ਇਲਾਕਿਆਂ ਦੇ ਵਿੱਚ ਜ਼ਿਆਦਾ ਹੁੰਦੀ ਆ। ਉਮੀਦ ਕਰਦੇ ਹਾਂ ਜੀ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਏਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। Thank you.